ਆਉ ਸੁਣੀਏ ਹਰਪ੍ਰੀਤ ਸਿੰਘ ਜਵੰਦਾ ਦੀ ਲਿਖੀ ਹੋਈ ਕਹਾਣੀ ਮੇਰਾ ਦੂਜਾ ਜਨਮ ਦਸਵੇਂ ਵਿੱਚੋਂ ਫੇਲ ਕਾਤਾ ਹੋਇਆ ਐਂਜ ਲੱਗੇ ਮੇਰਾ ਕੁਲ ਵजूद ਹੀ ਪੱਥਰ ਹੋ ਗਿਆ ਹੋਵੇ ਕੁਲ ਜਹਾਨ ਦੇ ਮਜ਼ਾਕ ਤਹਨੇ ਮਿਹਰੇ ਠੇਠ ਟਿਚਕਰਾ ਕਿਰਾਂ ਤਾਂ ਜੀ ਕੀਤਾ ਦੌੜ ਕੇ ਮਾਂ ਦੀ ਬੁੱਕਲ ਵਿੱਚ ਪੜ ਜਾਵਾਂ ਫਿਰ ਨਿਕਲਾ ਹੈ ਨਾ ਉਹੀ ਮਾਂ ਜਿਹੜੀ ਮੇਰੀ ਖਾਤਰ ਸਾਰੇ ਜਹਾਨ ਦੀਆਂ ਸਨੌਤਾਾਂ ਅਤੇ ਉਲਾਮੇ ਸੰਦੀ ਤਾਂ ਵੀ ਹਮੇਸ਼ਾ ਮੇਰਾ ਪੱਖ ਹੀ ਪੂਰਿਆ ਕਰਦੀ ਅੰਮ੍ਰਿਤਧਾਰੀ ਹੋ ਕੇ ਵੀ ਮੇਰੀ ਖਾਤਰ ਕਿੰਨਾ ਝੂਠ ਬੋਲ ਜਾਂਦੀ ਜਦੋਂ ਵੀ ਟਾਈਮ ਮਿਲਦਾ ਗੁਰਦੁਆਰਾ ਸ਼ਹੀਦਾਂ ਸਾਬ ਅੱਪੜ ਅਰਦਾਸ ਕਰਦੀ ਏ ਬਾਬਾ ਦੀਪ ਸਿੰਘ ਜੀ ਮੇਰੇ ਪੁੱਤ ਦੀ ਰਾਖੀ ਕਰਨਾ ਮੈਨੂੰ ਅਫਸੋਸ ਕਿ ਫੇਲ ਵਾਲੀ ਖਬਰ ਕਰਕੇ ਅੱਜ ਉਸ ਦਾ ਦਿਲ ਵੀ ਬੁਰੀ ਤਰ੍ਹਾਂ ਟੁੱਟ ਜਾਣਾ ਸੀ ਸੋਚਾਂ ਦੀ ਘਮਣ ਘੇਰੀ ਵਿੱਚ ਪਿਆ ਮੈਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਭੰਡਾਰੀ ਪੁਲ ਹੇਠ ਲੰਘਦੀ ਲਾਈਨ ਦੇ ਨਾਲ ਪਈ ਪੱਥਰ ਦੀ ਨਿੱਕੀ ਜਹੀ ਸਿਲ ਤੇ ਆਨ ਬੈਠਾ ਮੈਂ ਲਗਭਗ ਬਣਾ ਹੀ ਚੁੱਕਿਆ ਸਾਂ ਸ਼ਾਮੀ 5 ਵਜੇ ਵਾਲੀ ਸ਼ਤਾਬ ਦੀ ਇੰਜਨ ਤੋਂ ਬਾਅਦ ਵਾਲਾ ਪਹਿਲਾ ਡੱਬਾ ਬਸ ਟੀਕੇ ਜਿੰਨੀ ਪੀੜ ਹੀ ਤਾਂ ਹੋਣੀ ਫਿਰ ਜ਼ਮਾਨੇ ਪਰ ਦੀਆਂ ਮੁਸ਼ਕਲਾਂ ਤੋਂ ਸਦਾ ਲਈ ਨਿਜਾਤ ਸਭ ਕੁਝ ਦਾ ਸਦੀਵੀ ਖਾਤਮਾ ਐਂ 5 ਵਜੇ ਇੰਜਨ ਦੀ ਸੀਟੀ ਵੱਜੀ ਅਤੇ ਗੱਡੀ ਪਲੇਟਫਾਰਮ ਤੋਂ ਚੱਲ ਪਈ ਮੈਂ ਵੀ ਹੌਲੇ ਕਦਮੀ ਆਉਂਦੀ ਹੋਈ ਵੱਲ ਵਧਣਾ ਸ਼ੁਰੂ ਕਰ ਦਿੱਤਾ ਤਜਰਬੇਕਾਰ ਡਰਾਈਵਰ ਮੇਰੇ ਤੁਰੰਦੇ ਸਟਾਈਲ ਤੋਂ ਸ਼ਾਇਦ ਅਹਿਸਾਸ ਹੋ ਗਿਆ ਸੀ ਕਿ ਮਰਨ ਲਈ ਤੁਰਿਆ ਆਉਂਦਾ ਲਗਾਤਾਰ ਕਿੰਨੀਆਂ ਸੀਟੀਆਂ ਮਾਰੀਆਂ ਐਮਰਜੈਂਸੀ ਬ੍ਰੇਕ ਵੀ ਲਾਈ ਪਰ ਲੋਹੇ ਦਾ ਐਡਾ ਵੱਡਾ ਪਹਾੜ ਛੇਤੀ ਕਿਤੇ ਕਿੱਥੇ ਥੰਮਦਾ ਕਾਲ ਸਿਰ ਤੇ ਸਵਾਰ ਮੈਂ ਹੋਰ ਕਾਲੇ ਕਦਮੀ ਤੁਰਨਾ ਸ਼ੁਰੂ ਕਰ ਦਿੱਤਾ ਬਸ ਸਕਿੰਟਾਂ ਦੀ ਹੀ ਖੇੜ ਬਾਕੀ ਰਹਿ ਗਈ ਹੋਣੀ ਕਿ ਅਚਾਨਕ ਪਿਛਲੇ ਪਾਸਿਓਂ ਇੱਕ ਭਾਰੀ ਪਰਕਮ ਹੱਥ ਨੇ ਮੈਨੂੰ ਮੋਟਿਆਂ ਤੋਂ ਫੜ੍ਹ ਵੱਡਾ ਹਲੂਣਾ ਦਿੱਤਾ ਪਰਤੇ ਕੇ ਦੇਖਿਆ ਤਾਂ ਇੱਕ ਲੰਮੇ ਦਾੜੇ ਵਾਲੇ ਬਾਬਾ ਜੀ ਪਰਵਾਹ ਜੁੱਸਾ ਉੱਚਾ ਲੰਮਾ ਕੱਦ ਗਾਦਰਾ ਪਾਈ ਨਿੰਮ ਨਿੰਮ ਹਾਸਦੇ ਹੋਏ ਅੱਖਾਂ ਲੱਗੇ ਨਾ ਪੁੱਤ ਇੰਜ ਥੋੜਾ ਕਰੀਦਾ ਹੁੰਦਾ ਹਮੇਸ਼ਾ ਚੜਦੀ ਕਲਾ ਵਿੱਚ ਰਹਿਣਾ ਮੈਂ ਉਸ ਤਲਿਸਮੇ ਮੁਖੜੇ ਨੂੰ ਤੱਕਦਾ ਹੀ ਰਹਿ ਗਿਆ ਮੰਤਰ ਮੁਖ ਸੁਪیرے ਦੀ ਬਿੰਦ ਤੇ ਕਿਲਿਆ ਹੋਇਆ 에 ਵੀ ਪਤਾ ਲੱਗਾ ਕਦੋਂ ਆਈ ਤੇ ਕੋਲੋਂ ਦੀ ਲੰਗ ਕਦੋਂ ਅੱਖੋਂ ਔਲੇ ਹੋ ਗਈ ਨਿਰਾਪੁਰਾ ਬਾਬਾ ਦੀਪ ਸਿੰਘ ਜੀ ਦਾ ਰੂਪ ਗੱਲਾਂ ਕਰਦਿਆਂ ਮੈਨੂੰ ਕਲਾਵੇ ਵਿੱਚ ਲੈ ਲਾਇਨਾ ਪਾਰ ਕਰਵਾ ਹਾਲ ਗੇਟ ਵਾਲੇ ਪਾਸੇ ਨੂੰ ਹੋ ਤੁਰੇ ਲੰਗਦੇ ਹੋਏ ਆਟੋ ਨੂੰ ਹੱਥ ਦਿੱਤਾ ਤੇ ਵਿੱਚ ਬਿਠਾਉਂਦੇ ਹੋਏ ਆਖਣ ਲੱਗੇ ਕਿ ਜਾ ਪਹਿਲੋਂ ਦਰਬਾਰ ਸਾਹਿਬ ਮੱਥਾ ਟੇਕ ਕੇ ਆ ਉੱਥੇ ਬੈਠਾ ਤੇਰਾ ਕੋਈ ਆਪਣਾ ਤੈਨੂੰ ਬੇਸਬਰੀ ਨਾਲ ਉਡੀਕੀ ਜਾਂਦਾ ਏ ਬੀਬੇ ਬੱਚੇ ਵਾਂਗ ਆਟੋ ਅੰਦਰ ਬੈਠੇ ਹੋਏ ਨੂੰ ਸਮਝ ਹੀ ਨਾ ਲੱਗੇ ਕਿ ਬਾਬਾ ਜੀ ਹੈ ਕੌਣ ਸਨ ਕਿੱਥੋਂ ਆਏ ਸਨ ਤੇ ਮੁੜ ਕਿੱਧਰ ਨੂੰ ਅਲੋਪ ਹੋ ਗਏ ਦਰਬਾਰ ਸਭ ਅੱਪੜ ਮੈਂ ਕਿੰਨੀ ਦੇਰ ਪਰ ਕਰਮਾ ਅੰਦਰ ਇੱਧਰ ਉੱਧਰ ਘੁੰਮਦਾ ਰਿਹਾ ਅਖੀਨ ਭੁੱਖਸਤੋਂ ਲੱਗੀ ਪ੍ਰਸ਼ਾਦਾ ਸ਼ਕਨ ਪੰਗਤ ਵਿੱਚ ਆਣ ਬੈਠਾ ਅਚਾਨਕ ਕੀ ਵੇਖਿਆ ਸਾਹਮਣੇ ਮਾਂ ਬੈਠੀ ਹੋਈ ਏ ਮੇਰੇ ਅੰਦਰ ਸਵੇਰ ਦੇ ਡੱਕੇ ਹੋਏ ਅਣਗਿਣਤ ਬੰਨ ਟੁੱਟ ਪੱਜ ਗਏ ਮੈਂ ਧੋਕੇ ਜਾ ਉਸ ਨੂੰ ਜੱਫੀ ਪਾਈ ਕਿੰਨੀ دیر ਦੋਵੇਂ ਇੱਕ ਦੂਜੇ ਦੇ ਗੱਲ ਲੱਗ ਉੱਚੀ ਉੱਚੀ ਰੋਂਦੇ ਰਹੇ ਆਸ-ਪਾਸੇ ਬੈਠੀ ਸੰਗਤ ਦੀਆਂ ਨਜ਼ਰਾਂ ਤੋਂ ਬੇਖਬਰ ਚੰਗੀ ਤਰ੍ਹਾਂ ਗੁਬਾਰ ਕੱਢ ਫਿਰ ਇਕੱਠਿਆਂ ਬੈਠ ਲੰਗਰ ਛਕਿਆ ਐਂਜ ਲੱਗੇ ਸਦੀਆਂ ਤੋਂ ਚੁੰਬੜੀ ਹੋਈ ਇੱਕ ਨਾ ਮਿਟਣ ਵਾਲੀ ਭੁੱਖ ਦਾ ਸਦੀਵੀ ਅੰਤ ਹੋ ਗਿਆ ਹੋਵੇ ਉਸ ਦਿਨ ਮਗਰੋਂ ਫਿਰ ਮੱਤੀ ਵਿਟਹੰਦੀ ਕਲਾਵਲ ਨਹੀਂ ਗਿਆ ਜਮਾਤਾ ਪਾਸ ਕਰਦਾ ਹੋਇਆ ਇੱਕ ਦਿਨ ਅਮਰੀਕਾ ਦੀ ਧਰਤੀ ਤੇ ਆਣ ਉਤਰਿਆ ਮਾਂ ਦੀਆਂ ਅਰਦਾਸਾਂ ਅਰਜੋਈਆਂ ਵੀ ਬੱਦ ਦਸੂਰ ਚੱਲੀ ਰਹੀਆਂ ਅੱਜ ਪੂਰੇ 20 ਸਾਲ ਹੋ ਗਏ ਹਨ ਜਦੋਂ ਵੀ ਦਿੱਲੀ ਜਹਾਜ਼ੋਂ ਉੱਤਰਦਾ ਹਾਂ ਤਾਂ ਹਮੇਸ਼ਾ ਰੇਲ ਗੱਡੀ ਹੀ ਫਰਦਾ ਹਾਂ ਤਾਂ ਕਿ ਅੰਮ੍ਰਿਤਸਰ ਭੰਡਾਰੇ ਪੁਲ ਹੇਠ ਪਈ ਉਸੇ ਪੱਥਰ ਦੀ ਸੇਲ ਨੂੰ ਬਾਕੀ ਪਰਿਵਾਰ ਨੂੰ ਵੀ ਵਿਖਾ ਸਕਾਂ ਅਤੇ ਨਿਆਣਿਆਂ ਨੂੰ ਦੱਸ ਸਕਾਂ ਕਿ ਬੱਚਿਓ ਇਹ ਹੈ ਉਹ ਥਾਂ ਜਿੱਥੇ ਕਿਸੇ ਵੇਲੇ ਤੁਹਾਡੇ ਬਾਪ ਦਾ ਦੂਜਾ ਜਨਮ ਹੋਇਆ ਸੀ ਫਿਰ ਗੁਰੂ ਰਾਮਦਾਸ ਜੀ ਵਰਸੋਈ ਨਗਰੀ ਵਿੱਚ ਵਿਚਰਦਾ ਹੋਇਆ ਲੰਮੇ ਦਾੜੇ ਵਾਲਾ ਹਰ ਵਜੂਦ ਬੈਨੋ ਕਿਸੇ ਵੇਲੇ ਮੇਰੇ ਪੋਟਿਆਂ ਤੇ ਹੱਥ ਰੱਖਣ ਵਾਲੇ ਉਹ ਬਾਬਾ ਜੀ ਹੀ ਲੱਗਦੇ ਦਰਬਾਰ ਸਾਹਿਬ ਲੰਗਰ ਪਾਣੀ ਸ਼ਕਨ ਉਪਰੰਤ ਗੁਰਦੁਆਰਾ ਸ਼ਹੀਦਾਂ ਦੇ ਲਾਗੇ ਬਣੇ ਸ਼ਮਸ਼ਾਨ ਘਾਟ ਤੇ ਉਸ ਥੜੇ ਲਾਗੇ ਦੋ ਕੜੀਆਂ ਬੈਠਣ ਵੀ ਜ਼ਰੂਰ ਜਾਂਦਾ ਹਾਂ ਜਿੱਥੇ ਸਾਰੀ ਉਮਰ ਮੇਰਾ ਪਖ ਪੂਰਣ ਵਾਲੀ ਦਾ ਅੰਤਮ ਸੰਸਕਾਰ ਹੋਇਆ ਸੀ ਦੋਸਤੋ ਸ਼ਰਧਾ ਆਸਥਾ ਅਤਿ ਇਤਿਹਾਸਿਕ ਬਿਰਤਾਂਤਨੂੰ ਸਾਇੰਸ ਤਰਕਾਂ ਅਤਿ ਦਲੀਲਾਂ ਦੀ ਕਸਵੱਟੀ ਤੇ ਤੋਲਣ ਵਾਲੇ ਅਕਸਰ ਹੀ ਆਖ ਦਿੰਦੇ ਕਿ ਗੁਰੂ ਦੀ ਨਗਰੀ ਵਿੱਚ ਕੋਈ ਕਰਾਮਾਤ ਨਹੀਂ ਹੁੰਦੀ ਹੁੰਦੀ ਪਰ ਮੈਥੋਂ ਪੁੱਛੋ ਜ਼ਰੂਰ ਹੁੰਦੀ ਹੈ ਹਰ ਰੋਜ਼ ਹਰ ਕੜੀ ਕਿਸੇ ਨਾ ਕਿਸੇ ਰੂਪ ਵਿੱਚ ਐਸਾ ਜਿਉਂਦਾ ਜਾਗਦਾ ਸਬੂਤ ਮੈਂ ਖੁਦ ਆਪ ਹਾਂ ਜੇ ਨਾ ਹੁੰਦੀ ਹੋਵੇ ਤਾਂ ਫਿਰ ਅਮਰਤ ਸਰ ਦੇ ਜੋ ਅੰਦਰ ਵੜਦਿਆਂ ਹੀ ਮੇਰੇ ਆਪ ਮੁਹਾਰੇ ਹੀ ਲੂ ਕੰਡੇ ਕਿਉਂ ਖੜੇ ਹੋ ਜਾਂਦੇ ਧੰਨਵਾਦ